ਪਿੰਡ ਘੋੜਾਵਾਹੀ ਤੋਂ ਦਰਬਾਰ ਬਾਬਾ ਚਊ ਸ਼ਾਹ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਹੀ ਨਗਰ ਦੇ ਵੱਲੋਂ ਅਤੇ ਐਨ ਆਰ I ਵੀਰਾਂ ਵੱਲੋਂ ਅਤੇ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਪਹਿਲੋਂ ਤਾਂ ਇਹ ਸਤਿਗੁਰੂ ਜੀ ਦੀ ਕਿਰਪਾ ਹੋਈ ਹੈ ਕਿ ਜਿਹੜਾ ਦਰਬਾਰ ਸਜਾਇਆ ਗਿਆ ਹੈ, ਪਿਛਲੇ ਦੋ ਸਾਲਾਂ ਤੋਂ ਮਾਲਕ ਨੇ ਕਿਰਪਾ ਕੀਤੀ, ਆਪ ਹੀ ਸੰਗਤਾਂ ਦੇ ਵਿੱਚ ਵਸ ਕੇ ਤੇ ਆਪ ਹੀ ਸੇਵਾ ਜਿਹੜੀ ਹੈ ਉਹ ਲਈ ਹੈ। ਇਸ ਦੀ ਜੋ ਮੁੱਖ ਸੇਵਾ ਹੈ, ਇਹ ਸਾਡੇ ਛੋਟੇ ਵੀਰ ਬਲਜੀਤ ਰਾਮ ਜੀ ਸਪੇਨ ਵਾਲੇ, ਉਹਨਾਂ ਨੇ ਸਾਰੇ ਦਰਬਾਰ ਨੂੰ ਸਜਾਇਆ ਹੈ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਅਤੇ ਬਾਬਾ ਜੀ ਦੇ ਦਰਬਾਰ ਵਿੱਚ ਇਹੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਜੀ ਕਿਰਪਾ ਕਰਿਓ, ਨਗਰ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਿਓ ਤੇ ਜੋ ਸੰਗਤਾਂ ਆਪ ਜੀ ਦੇ ਦਰਬਾਰ ਵਿੱਚ ਪਹੁੰਚਦੇ ਆ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਿਓ ਤੇ ਜੋ ਜੋ ਵੀ ਸੰਗਤਾਂ ਨੇ ਸੇਵਾ ਇੱਥੇ ਦਰਬਾਰ ਵਿੱਚ ਕੀਤੀ ਹੈ, ਅਸੀਂ ਉਹਨਾਂ ਦੇ ਸਾਰੀ ਸੰਗਤ ਦੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਨਗਰ ਘੋੜਾਵਾਹੀ ਦੀ ਸਰਬੱਤ ਸੰਗਤ ਨਾਲ ਮਿਲ ਕੇ ਜੋ ਮੇਲੇ ਦੀਆਂ ਖੁਸ਼ੀਆਂ ਮਨਾ ਰਹੇ ਹਨ ਤੇ ਅਸੀਂ ਨਾਲ ਹੀ ਤੁਹਾਡੇ ਮੀਡੀਆ ਰਾਹੀਂ ਜੋ ਵੀ ਮੇਰੇ ਵੀਰ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਨੂੰ ਠੀਕ ਸਮਝਿਆ ਕਿ ਇੱਥੇ ਪਹੁੰਚ ਕੇ ਤੁਸੀਂ ਆਏ। ਅਸੀਂ ਤੁਹਾਡੇ ਇੱਥੇ ਆਉਣ ਤੇ ਤੁਹਾਡੇ ਮੀਡੀਆ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਹਰ ਥਾਂ ਤੇ ਪਹੁੰਚ ਕੇ ਇਹੋ ਜਿਹੇ ਖੁਸ਼ੀਆਂ ਦੇ ਖੇੜਿਆਂ ਨੂੰ ਹਮੇਸ਼ਾ ਉਜਾਗਰ ਕਰਦੇ ਰਹੋਗੇ। ਸੋ ਇਹੀ ਸ਼ਬਦਾਂ ਦੇ ਨਾਲ ਅਸੀਂ ਕਹਿੰਦੇ ਹੋਏ ਤੇ ਆਪ ਸਭ ਸੰਗਤਾਂ ਦੇ ਵਾਸਤੇ ਅਰਦਾਸ ਬੇਨਤੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।